ਹਾਂਜੀ ਮਿੱਤਰੋ, ਆਏ ਆਪਾਂ ਕਰਤਾਰ ਕੰਬਾਈਨ ਵਾਲਿਆਂ ਦੇ ਵੀਰਾ ਨਿਰਮਲ ਜੀ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰੇ ਸਾਰਿਆਂ ਨੂੰ ਜੀ।
ਸਤਿ ਸ਼੍ਰੀ
ਅੱਜ ਤੁਹਾਨੂੰ ਮਿਲਾਵਾਂਗੇ ਅਸੀਂ ਜਿਹੜੇ ਸਾਡੇ ਮੱਕੀ ਵਾਲੇ ਕਟਰ ਲਏ ਆ ਕਿਸਾਨਾਂ ਨੇ, ਤੇ ਸਾਡੇ ਲੋਕਲ ਇੱਥੋਂ ਕਿਸਾਨ ਹੈਗੇ, ਇਹਨਾਂ ਨਾਲ ਗੱਲ
ਹਾਂਜੀ
ਸਤਿ ਸ਼੍ਰੀ ਅਕਾਲ ਵੀਰੇ ਜੀ।
ਕਰੋ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕਿੰਨੇ ਕਟਰ ਲੈਤੇ ਨੇ ਵੀਰੇ ਹੋਰਾਂ ਨੇ ਬਈ?
ਬਾਈ ਚਾਰ ਲਏ ਨੇ ਜੀ, ਇੱਕ ਐਤਕੀ, ਇੱਕ ਕੱਲ੍ਹ ਨੂੰ ਜਾਊ ਪੰਜਵਾਂ ਮੰਡੇ ਦਾ ਜੀ।
ਐਤਕੀ ਦੇ? ਅੱਛਾ, ਇੰਨੀਆਂ ਕੰਬਾਈਨਾਂ ਦੇ ਕਰਤਾਰ ਹੀ ਕੰਬਾਈਨਾਂ ਨੇ?
ਕਰਤਾਰ ਨੇ ਬਾਈ। ਹਾਂਜੀ ਹਾਂਜੀ ਹਾਂਜੀ, ਅਸੀਂ ਅੱਗੇ ਠੇਕੇ ਤੇ ਦੇ ਦਿੰਦੇ ਬਾਈ।
ਠੀਕ ਹੈ, ਉਧਰ ਚੱਲਣਗੀਆਂ ਜਲੰਧਰ ਕਣੀਆਂ ਜੀ। ਅੱਛਾ, ਨਾਲ ਠੇਕੇ ਤੇ ਦੇ ਦਿੰਦੇ ਆ, ਸੇਲ ਕਰ ਦਿੰਦੇ ਹੋ, ਸਾਰਾ ਪ੍ਰੋਸੈਸ ਹੈ।
ਹਾਂਜੀ ਹਾਂ, ਹਾਂ ਸਾਰਾ ਕੁਝ। ਹਾਂਜੀ ਹਾਂਜੀ ਹਾਂਜੀ,
ਚਲੋ ਉਹ ਤਾਂ ਆਪਣੀ ਸੈਟਿੰਗ ਆ, ਪਰ ਆਪਾਂ ਨੇ ਪੰਜ ਲੈ ਲਏ ਹੁਣ ਕਟਰ।
ਪੰਜ ਲਏ ਨੇ ਬਾਈ, ਪੰਜ।
ਇਹ ਤਾਂ ਵੱਡੀ ਵੱਡੀ ਗੱਲ ਆ ਯਾਰ, ਇੱਕ ਤੇ ਦਿਲ ਨਹੀਂ ਲੱਗਦਾ ਹੈਗਾ।
ਬਾਈ ਬਾਈ ਬਾਈ
ਨਹੀਂ, ਇੱਕ ਲੈਣਾ ਬਹੁਤ ਔਖਾ, ਕਮੈਨ ਲੈਣੀ ਸੌਖੀ ਹੈ, ਕਟਰ ਦਾ ਸਾਨੂੰ ਐਦੂ ਵੀ ਔਖਾ ਲੈ।
ਬਾਈ ਜੀ, ਬਾਈ ਜੀ, ਕਰਤਾਰ ਐਗਰੋ ਵਾਲਿਆਂ ਦਾ ਬਹੁਤ ਧੰਨਵਾਦ ਹੈ।
ਅੱਛਾ ਜੀ,
ਸਾਡੇ ਭਰਾ ਨੇ ਇੰਨਾ ਵਧੀਆ ਉਹਨਾਂ ਦਾ ਸਹਿਚਾਰ ਹੈ, ਨਿਰਮਲ ਸਿੰਘ ਹੋਣੀ, ਸਾਰਾ ਸਾਰਾ ਸਟਾਫ ਮੂੰਹੋਂ ਬੋਲਣ ਨਹੀਂ ਦਿੰਦੇ ਬਾਈ।
ਹਾਂਜੀ, ਐਨ ਗੁੱਡ ਨੇ ਨਿਰਮਲ ਹੋਰੀ ਬਾਈ। ਆ ਵੀਰੇ ਨੇ ਵੀ ਕਿੰਨੇ ਕਟਰ ਨੇ ਵੀਰੇ?
ਬਾਈ ਪੰਜ।
ਇਹ ਆਪਣੇ ਲਈ ਦੋ ਨੇ ਜੀ।
ਦੋ ਕਟਰ ਲੈਤੇ ਨੇ ਇਹਨਾਂ ਵੀਰੇ ਹੋਰਾਂ ਨੇ ਵੀ ਦੋ ਕਟਰ ਲੈਤੇ ਨੇ।
ਓਕੇ।
ਪੰਜ ਵਾਲਾ ਵੀਰ ਆ ਖੜਾ ਹੈ, ਇੱਧਰ ਸਰਦਾਰ ਜੀ ਖੜੇ ਨੇ। ਓਕੇ ਆ ਸਰ?
ਹਾਂਜੀ,
ਓਕੇ ਆ ਜੀ, ਓਕੇ ਆ। ਇਹਨਾਂ ਵਰਗੇ ਬੰਦੇ ਨਹੀਂ ਹੈਗੇ ਜੀ। ਅੱਧੀ ਰਾਤ ਨੂੰ ਫੋਨ ਕਰ ਲਓ, ਤੁਹਾਡੇ ਕਾਲ ਚੱਕਣਗੇ।
ਹੀਰੇ ਨੇ ਬਾਈ, ਹੀਰੇ,
ਇਹ ਨਹੀਂ ਹੈਗਾ ਵੀ ਅੱਜ ਨਹੀਂ ਸਵੇਰੇ ਹੋਊ ਕੰਮ, ਉਹ
ਦਿਨ ਰਾਤ ਹਾਜ਼ਰ
ਨਾ ਨਾ,
ਕੰਮ ਨਹੀਂ ਹੈਗਾ
ਨੇ,
ਡੇ ਨਾਈਟ 24 ਘੰਟੇ।
ਜੀ, ਜਦੀ ਹਾਜ਼ਰ ਆ 24 ਘੰਟੇ।
ਜਦੋਂ ਮਰਜ਼ੀ ਹਾਜ਼ਰ ਨੇ।
ਮਨਜੀਤ ਵੀਰਾ ਇੱਧਰ ਬਈ, ਫਿਰ ਨਿਰਮਲ ਹੋਰੀ, ਹਾਂ ਮਨਪ੍ਰੀਤ, ਹਾਂ ਸਾਰੇ ਭਰਾ ਇੱਕ ਦੂਜੇ ਉੱਤੇ ਦੇ ਉੱਤੇ ਚੜ੍ਹਦੇ ਨੇ।
ਮਨਜੀਤ, ਮਨਪ੍ਰੀਤ, ਮਨਜੀਤ, ਹਰਮੀਤ, ਹੈਪੀ ਜੀ, ਸਾਰੇ ਇੱਕ ਦੂਜੇ, ਨੀਟਾ, ਸਾਰੇ ਵਾਕਈ ਉੱਪਰ ਨੇ ਯਾਰ, ਵਰਤ ਕੇ ਪਤਾ ਲੱਗਦਾ ਸਾਡੇ ਯਾਰ ਨੇ, ਸਾਨੂੰ ਪਤਾ ਹੈ ਬਾਈ, ਬਹੁਤ
ਹੈ ਨਾ ਨਾ, ਠੀਕ ਹੈ ਜੀ, ਠੀਕ ਹੈ।
ਲੋਕਾਂ ਲਈ ਤਾਂ ਮਤਲਬ ਅਲੱਗ ਤਰ੍ਹਾਂ ਦੇ ਨੇ ਹਨਾ,
ਮਾਣ ਆ ਸਾਨੂੰ।
ਹਾਂਜੀ
ਸਾਨੂੰ ਪਤਾ ਵੀ ਜਿਹੜੇ ਭਰਾ ਖੱਬੀ ਸੱਜੀ ਬਾਂਹ ਹੁੰਦਾ ਇਹ ਹੁੰਦੇ ਆ ਬਾਈ ਜੀ।
ਹਾਂ, ਇਸ ਤਰ੍ਹਾਂ ਦੇ ਭਰਾ ਹੁੰਦੇ ਨੇ। ਹੈ ਜੀ, ਲਓ ਬਈ ਵਧਾਈਆਂ ਤੁਹਾਨੂੰ ਬਈ।
Thank you ਜੀ, thank.
ਆ ਲਓ ਜੀ,
ਆ ਜਾਓ ਬਾਈ, ਆ ਜਾਓ।
ਚਲੋ ਲੈ ਬਈ ਵਧਾਈਆਂ ਭਾਈ।
ਹਾਂਜੀ ਹਾਂਜੀ ਬਾਈ।
ਤੁਸੀਂ ਭਾਈ ਸਾਡੇ ਏਰੀਏ ਦੇ ਕੀ ਲੈਣ ਆਏ ਹੋਏ ਹੋ ਇੱਥੇ? ਕਾਟਰ ਕਾ ਹੈ, ਕਾਟਰ ਲੈਣ ਆਏ ਨੇ ਵੀ। ਅੱਜ ਕੀ ਨਿਰਮਲ ਜੀ ਕਿੰਨੀਆਂ ਡਿਲੀਵਰੀਆਂ ਕਾਟਰ ਦੀਆਂ?
ਮੈਂ ਕਿਹਾ
7 ਰੋਜ਼ ਦੀ।
ਸੱਤ ਕਰ
ਅੱਜ ਤਾਂ ਹਨਾ ਨੇੜੇ ਲੱਗੇ 6-7 ਰੂਟੀਨ ਦੀਆਂ ਵੀ ਡਿਲੀਵਰੀਆਂ ਨੇ ਕਹਿੰਦੇ।
6 7 6 7।
ਜਦੋਂ ਇੱਕ ਬੰਦਾ 5-5 4-4 2-2 ਕਟਰ ਲਿਜਾ ਸਕਦਾ, ਡਿਲੀਵਰੀਆਂ ਤਾਂ ਆਪੇ ਵੱਧ ਹੋਣੀਆਂ ਜੀ ਤੁਹਾਡੀਆਂ। ਹਾਂਜੀ,
ਆ ਬੇਟਾ ਆ ਜਾ ਪੁੱਤ,
ਇਹ ਬੱਚੇ ਨੇ ਦੇਖੋ, ਜਿਹਨੂੰ ਇੰਟਰਸਟ ਹੁੰਦਾ ਨਾ ਨੀਕਰਾਂ ਵਾਲੇ ਪੁੱਤੇ ਵੀ ਇਹਦਾ ਪੈਸਾ ਬਣਨਾ ਚਾਹੀਦਾ,
ਆ ਬੇਟਾ ਮੇਰਾ
ਅੱਛਾ ਅੱਛਾ ਜੀ, ਆਹ ਦੇਖ ਲਓ ਫਿਰ ਇਹਦਾ ਗੱਲ ਹੈ।
ਇਹ ਇੰਟਰਸਟ ਹੋਣਾ ਚਾਹੀਦਾ ਬੰਦੇ ਨੂੰ,
ਹਾਂ, ਇੰਟਰਸਟ ਹੋਣਾ ਚਾਹੀਦਾ ਜੀ, ਬਾਕੀ ਸ਼ੌਂਕ ਵੀ ਹੈ ਤੁਹਾਡਾ, ਉਹੀ
ਸ਼ੌਂਕ ਨਾਲ ਵੀਰੇ ਸਾਰਾ ਕੁਝ ਆ।
ਬਾਈ, ਸਾਡੇ ਨਾਲੋਂ ਵੱਧ ਮਿਹਨਤ ਕਰਦੇ ਨੇ ਬੱਚੇ, ਏਸੀਆਂ 'ਤੇ ਬੈਠੇ ਨੇ, ਆ ਵਾਹੁੰਦਾ ਆਇਆ।
ਗੱਲ। ਅੱਛਾ ਜੀ, ਲੈ ਫਿਰ ਇਦੂ ਵੱਡੀ ਕੀ ਗੱਲ ਹੈ, ਆਪਾਂ ਨੂੰ ਆਪਾਂ ਹੋਰ ਵੀ ਲੈ ਲਾਂਗੇ, ਇਹ ਗੱਲ ਸਹੀ ਆ। ਲਾ ਵੀ ਕਟਰ ਕਰਤਾਰ ਵਾਲਿਆਂ ਦਾ ਕਾਹਨੂੰ ਕਹਿੰਦੇ ਛੇੜੇ ਛੇੜਦਾ। ਨਿਰਮਲ ਜੀ ਕਹਿੰਦੇ ਜ਼ਰੂਰ ਇੱਕ ਵਾਰੀ ਨਿਗਾਹ ਮਾਰ ਕੇ ਜਾਣੀ ਹੈ, ਨੋਟ ਕਰਨ ਵਾਲੀ ਗੱਲ ਹੈ। ਸੁਖਦੀਪ
ਇਹਨਾਂ ਦਾ ਪਿੰਡ ਵਗੈਰਾ ਬਾਈ ਕਹਿੰਦੇ।
ਆ ਬਾਈਆਂ ਦਾ ਪਿੰਡ। ਹਾਂਜੀ ਬੋਲੋ, ਪਿੰਡ ਕਿਹੜਾ ਆਪਣਾ ਜੀ? ਉਗਰਾਹਾਂ। ਉਗਰਾਹਾਂ ਨੇੜੇ ਆ ਸਾਡੇ। ਆ ਬਾਈ ਹੋਰਾਂ ਦਾ ਕਿਹੜਾ ਪਿੰਡ ਆ ਜੀ?
ਇਹਦਾ ਬਾਈ ਦਾ ਦਿਆਲਪੁਰਾ ਜੀ, ਮੇਰਾ ਬੋੜਾ ਕਲਾਂ ਜੀ।
ਭਵਾਨੀਗੜ੍ਹ। ਅੱਛਾ ਅੱਛਾ, ਬੋੜਾ ਕਲਾਂ।
ਹੈਲੋ, ਹਾਂਜੀ
ਕਿਵੇਂ ਬਣੀ ਵੀ ਇੱਕ ਗਾਡਰ ਬਾਈ ਭੈਣੀ ਜਾ ਰਿਹਾ ਬਰੇਟੇ ਦੇ ਨੇੜੇ ਸਾਡੇ ਹੈ।
ਜਮਾਂ ਜੀ ਜਮਾਂ।
ਆਹ ਕਰਤਾਰ ਵਾਲਿਆਂ ਦਾ ਲੈਗੋ ਚੈੱਕ ਕਰੋ, ਵੱਡੇ ਬਣਾਤੇ ਹੁਣ ਦਫ਼ਤਰ। ਇੱਧਰ ਕਮੈਨ ਵੀ ਐਨ ਸੋਧ ਕਰਕੇ ਬਣਾਤੀ ਕਹਿੰਦਾ। ਬਾਕੀ ਬਈ ਬਾਕੀ ਦਿਲ ਐਨ ਬੰਬ ਹੈ ਤੁਹਾਡਾ
ਹਾਂ, ਮੈਂ ਚੈੱਕ ਕਰ ਰਿਹਾ।
ਮੰਜੀ ਸਰ। ਬਾਕੀ ਸਾਡੇ ਸਾਰੇ ਭਰਾ ਇੱਕ ਦੂਜੇ ਦੇ ਚੜ੍ਹਦੇ ਹੋ ਤਾਂ ਦਿਲ ਹੈਗਾ, ਐ ਨਹੀਂ ਗੱਲ। ਅੱਜ ਵੀਰੇ ਹੋਰਾਂ ਨੇ ਗੁਲਾਬ ਨੂੰ ਹਨਾ ਜੀ ਟਰੈਟ ਦਿੱਤਾ, ਗੁਲਾਬ ਵੀਰਾ ਲੈ ਕੇ ਗਿਆ ਅੱਜ, ਜਿਵੇਂ ਕਹਿਤਾ ਕਹਿੰਦਾ ਕਰਤਾ ਸਮਝ, ਕੋਈ ਦਿੱਕਤ ਹੀ ਨਹੀਂ।
ਹਾਂਜੀ ਹਾਂ, ਬਿਲਕੁਲ।
ਬਾਕੀ ਆ ਚੈੱਕ ਕਰੋ, ਰੋਜ਼ ਦੀਆਂ 7-8 ਅਸੈਂਬਲੀਆਂ ਓਕੇ ਹੋ ਜਾਂਦੀਆਂ ਨੇ,
ਕਟਰ ਬਿਲਕੁਲ ਬਿਲਕੁਲ ਡਿਲੀਵਰ ਹੋ ਜਾਂਦੀ ਹੈ।
ਡਿਲੀਵਰ ਹੋ ਜਾਂਦੀਆਂ ਨੇ।
ਹਾਂ, ਸਟੈਂਡ ਲਾਏ ਆ ਜੀ।
ਆਹ ਦੋ ਬੈਰਿੰਗ ਲਾਤੇ ਆ ਜੀ।
ਹਾਂਜੀ, ਇਹ ਡਬਲ ਬੈਰਿੰਗ ਕਰਤਾ ਜੀ।
ਹਾਂ ਵੀ ਦਾਬ ਨਾ ਪਵੇ ਵੈਲਟਾਂ ਦੀ ਇੱਧਰ ਟਾਇਟ ਨਾਲ ਇੰਨੀ।
ਹਾਂ, ਜੇ ਆਪਾਂ ਨੇ ਉੱਦਾਂ ਕਿਤੇ ਕੱਢਣਾ ਪੈ ਜੇ ਤਾਂ ਆਪਾਂ ਨੇ ਨਾਲ ਘੋੜੀਆਂ ਲਾ,
ਅੱਛਾ ਅੱਛਾ ਜੀ, ਆ ਵੀ ਘੋੜੀਆਂ ਦਾ ਵੀ ਬੈਨੀਫਿਟ ਆ ਨਾ ਜੀ, ਕਈ ਵਾਰ ਰੇੜਾ ਦੂਰ ਹੁੰਦਾ, ਆਪਾਂ ਐਂ ਕੱਢ ਦਿੰਦੇ ਆ।
ਰੇੜਾ ਦੂਰ ਹੁੰਦਾ ਜੀ।
ਠੀਕ ਆ, ਹਾਂ ਗਿੱਲੇ 'ਚ ਗੜ ਜਾਂਦੀ ਆ, ਆਪਾਂ ਤਾਂ ਵੀ ਧਰ ਸਕਦੇ ਆ, ਇਹ ਵੀ ਗੱਲ ਸਹੀ।
ਗਿੱਲੇ 'ਚ ਕਈ ਵਾਰੀ ਮਸ਼ੀਨ ਗੜ ਜਾਂਦੀ ਹੈ। ਬਿਲਕੁਲ ਬਿਲਕੁਲ। ਟਰਾਲਾ ਪੂਰਾ ਹੈਵੀ ਚਾਹੀਦਾ ਆਮ ਮਸ਼ੀਨਾਂ ਨਾਲੋਂ
ਠੀਕ ਆ ਜੀ, ਵਜਨ ਕਰਕੇ ਵੀ ਆਹ ਆਪਾਂ ਨੇ ਮਟਾਈ ਵੱਧ ਕਰਤੀ, ਸਪੋਰਟਾਂ ਵੱਧ ਦੇਤੀਆਂ।
ਹੈਵੀ ਕਰ ਬਿਲਕੁਲ।
ਠੀਕ ਹੈ ਜੀ, ਬਾਕੀ ਸਾਰੇ ਕਰਤਾਰ ਦੀ ਤਾਂ ਊਈਂ।
ਬਿੱਟ ਪਲੇਟ ਹੈ ਜੀ, ਇਟਾਲੀਅਨ ਇਟਾਲੀਅਨ ਬਿੱਟ ਪਲੇਟ ਲੱਗਦਾ।
ਹਾਂਜੀ, ਅੱਛਾ, ਬਿੱਟ ਬਲੇਟ ਅਲਟਾਨੀਅਨ ਦਾ। ਇਹ ਕਿੰਨੇ ਗੇਅਰ ਹੁੰਦੇ ਨੇ ਜੀ ਸਰ?
ਗੇਅਰ ਇਹਦੇ 'ਚ 5 ਲੱਗਦੇ ਆ ਜੀ, 6 ਰੋ ਲੈ ਕੇ ਜਾਂਦਾ।
ਅੱਛਾ, 6 ਰੋਲ ਲੈ ਕੇ ਜਾਂਦਾ, ਐਡਜਸਟਮੈਂਟ ਵੀ ਹੁੰਦੀ ਹੈ ਨਾ, ਜਿਵੇਂ ਮਰਜ਼ੀ ਕਰ ਲੇ।
5 ਵਾਲਾ ਵੀ ਆ, 6 ਵਾਲਾ ਵੀ ਆ ਤੇ 7 ਵਾਲਾ ਵੀ ਆ।
ਅੱਛਾ ਜੀ, ਆਪਣੇ ਜ਼ਿਆਦੇ ਹੈ ਨਾ ਜੀ ਇਹ।
ਹਾਂਜੀ, ਜਿਹੜਾ ਛੋਟੀ ਮਸ਼ੀਨ ਤੇ ਨਾਲ ਲੱਗਦਾ ਜੀ 3500 ਨਾਲ, ਉਹ 5 ਲਾਈਨਾਂ ਹੁੰਦੀਆਂ ਨੇ, 5 ਲੈ ਕੇ ਜਾਂਦਾ 36 ਇੰਚੀ ਦੇ ਵਿੱਚ।
ਹਾਂਜੀ, ਠੀਕ ਹੈ ਜੀ,
ਜਿਹੜਾ 41, 46 ਤੇ 51 ਚ ਹੈ, ਉਹ 6 ਲਾਈਨਾਂ ਲੈ ਕੇ ਜਾਂਦਾ, 6 ਰੋ ਕਹਿੰਦੇ ਆ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਤੇ ਜਿਹੜਾ ਆਪਣਾ MP ਵਗੈਰਾ ਜਾਂ ਯੂਪੀ ਜਿੱਥੇ ਬਿਜਾਈ 1.5 ਫੁੱਟ ਤੇ ਹੁੰਦੀ ਹੈ, ਯਾਨੀ ਕਿ 18 ਇੰਚ ਤੇ, ਉਹਦੇ ਰੋ ਜਿਹੜੇ ਆ 7 ਹੁੰਦੇ ਆ, ਤੇ ਇਸ ਕਰਕੇ ਉਹਦਾ ਥੋੜਾ ਪ੍ਰਾਈਸ ਵੀ ਜ਼ਿਆਦਾ ਹੁੰਦਾ
ਹਾਂਜੀ ਹਾਂਜੀ, ਠੀਕ ਆ। ਨਾ ਨਾ ਨਾ, ਓਕੇ ਓਕੇ ਓਕੇ।
ਜੀ।
ਇਹਦਾ ਫਿਰ ਕੰਬਾਈਨਾਂ ਦੀ ਵੀ ਹੋਈ ਜਾਂਦੀ ਹੈ ਡਿਲੀਵਰੀ?
ਤਾਂ ਮੈਂ ਇਹਨਾਂ ਦੀ ਡਿਲੀਵਰੀ ਚੱਲ ਰਹੀ ਹੈ ਜੀ।
ਹਾਂ, ਮੱਕੀ ਮੁੱਕੀ ਵਾਲੇ ਆ ਨਾ ਜੀ।
ਹਾਂ, ਹੁਣ ਮੱਕੀ ਤੇ ਹੀ ਜਾ ਰਹੀ ਹੈ ਜੀ ਤਕਰੀਬਨ, ਮੂੰਗੀ ਮੱਕੀ ਦਾ ਸੀਜ਼ਨ ਚੱਲ ਰਿਹਾ
ਓਕੇ, ਕਿਹੜੇ ਤੇ ਪਾਉਂਗੇ?
ਹੈ।
ਆਜੋ ਜੀ ਅੱਗੇ ਦਿਖਾ ਕੇ ਲਾ ਵੀ ਕੰਬਾਈਨਾਂ ਵੀ।